ਲਓ ਵੀ ਦੋਸਤੋ, ਅੱਜ ਨਵੀਂ ਵੀਡੀਓ ਲੈ ਕੇ ਆਏ ਆ। ਮੇਰੇ ਹੱਥ ਦੇ ਵਿੱਚ ਆਹ ਕਨੈਕਸ਼ਨ ਦੇਖ ਰਹੇ ਹੋ, ਜਿਹੜਾ ਸੱਤ ਵਾਲੇ ਪੱਖੇ ਦੇ ਨਾਲ ਲੱਗਦਾ ਹੈਗਾ, ਪਰ ਇਹ ਕਨੈਕਸ਼ਨ 50 ਰੁਪਈਆਂ ਦਾ ਇੱਕ ਮੋਟਰਸਾਈਕਲ ਆ, ਜਿਹੜਾ ਮੋਟਰਸਾਈਕਲ ਦੀ ਐਵਰੇਜ ਆ ਜਿਹੜੀ ਡਬਲ ਕਰ ਦੂਗਾ, ਉਹਦੀ ਪਾਵਰ ਨੂੰ ਵੀ ਵਧਾ ਦਿੰਦਾ ਹੈਗਾ। ਇੱਕ ਪਾਸੇ ਸਕੂਟਰੀ ਖੜੀ ਆ ਬੈਟਰੀ ਵਾਲੀ, ਉਹਨੂੰ ਲੈਣ ਦੀ ਲੋੜ ਨਹੀਂ ਹੈਗੀ, ਲੱਖ ਰੁਪਈਆ ਲਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹ ਮਸਲੇ ਦਾ ਹੱਲ ਸਿਰਫ 50 ਰੁਪਈਆਂ ਦੇ ਵਿੱਚ ਕਰ ਦਿੱਤਾ। ਮੇਰੇ ਨਾਲ ਬਾਈ ਕਾਲਾ ਗਾ।
ਬਿਲਕੁਲ, ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਕੀ ਹਾਲ ਆ ਕਾਲੇ ਬਾਈ? ਪੂਰਾ ਕਾਮਯਾਬ ਆ ਜਿਹੜਾ ਆਪਾਂ ਲਿਆਤਾ ਪ੍ਰੋਜੈਕਟ।
ਮੈਂ ਕਿਹਾ ਯਾਰ ਜਮਾਂ ਪੂਰੀ ਤਸੱਲੀ ਕਰਕੇ ਅਮਰੀਕ ਫੇਰ ਤੁਹਾਨੂੰ ਦੱਸੀ ਇਹ ਗੱਲ ਵੀ ਫੇਰ ਹੀ ਵੀਡੀਓ ਪਾਵਾਂਗੇ ਆਪਾਂ, ਵੀ ਪਹਿਲਾਂ ਆਪਾਂ ਆਪ ਦੇਖ ਲਈ ਵੀ ਇਹ ਚੀਜ਼ ਕਾਮਯਾਬ ਹੈ ਜਾਂ ਨਹੀਂ ਹੈ।
ਹਾਂ, ਸ਼ੁਰੂ ਦੇ ਵਿੱਚ ਦੱਸ ਦਿੰਦੇ ਆ ਵੀ ਕੋਈ ਇਹ ਫੇਕ ਵੀਡੀਓ ਨਹੀਂ ਹੈਗੀ, ਰੀਅਲ ਵੀਡੀਓ ਹੈ। ਇਹਨੂੰ ਆਪਣੇ ਤੌਰ ਤੇ ਅਜਮਾਇਓ ਤੇ ਤੁਹਾਨੂੰ ਇਹ ਵੀਡੀਓ ਦੇ ਵਿੱਚ ਚੱਲਦੇ ਨੂੰ ਇੱਕ ਡੈਮੋ ਦਿਖਾਉਣੇ ਆ ਵੀ ਕਿਵੇਂ ਪ੍ਰੋਜੈਕਟ ਕੀਤਾ। ਆਪਣਾ ਇੱਕ ਆਹ ਲੱਗਿਆ ਹੁੰਦਾਗਾ ਸਿਸਟਮ, ਮਾੜਾ ਜਿਹਾ ਦੱਸੀ ਬਾਈ ਕਾਲੇ।
ਆਹ ਦੇਖ ਲਓ ਦੋਸਤੋ, ਆਹ ਪਲੱਗ ਆ ਜਿਹੜਾ ਆਪਣਾ ਪਲੱਗ, ਆਹ ਪਲੱਗ ਲੱਗੇ ਹੀ ਹੁੰਦਾ ਹਰ ਇੱਕ ਮੋਟਰਸਾਈਕਲ ਦੇ ਵੱਖੋ ਵੱਖਰੇ, ਜਾਣੀ ਕਿ ਜਿਹੜੀ ਜਿਹੜੀ ਕੰਪਨੀ ਦਾ ਹੁੰਦਾ ਹੈਗਾ, ਕਿਸੇ ਦੇ ਕਿੱਧਰ ਦੀ ਤਾਰ ਆ ਜਾਂਦੀ ਹੈ ਪਲੱਗ, ਪਰ ਇੱਕੋ ਹੀ ਚੀਜ਼ ਹੁੰਦੀ ਹੈਗੀ ਇਹ।
ਹਾਂ, ਇਸ ਤਰ੍ਹਾਂ ਲੱਗਿਆ ਹੁੰਦਾ ਹੈ। ਬਿਲਕੁਲ।
ਇਹ ਪਲੱਗ ਨੂੰ ਤੁਸੀਂ ਕੀ ਕਰਨਾ, ਇਹ ਪਲੱਗ ਨੂੰ ਪੱਟ ਲਓ, ਇਹਨੂੰ ਇੱਥੋਂ ਤਾਰ ਤੋਂ ਇਹਨੂੰ ਖੋਲ ਲਓ, ਇਹਨੂੰ ਸਾਰੇ ਪਲੱਗ ਜਿਹੇ ਨੂੰ।
ਪੱਟ ਲਓ। ਠੀਕ ਹੈ ਬਾਈ।
ਉਦੋਂ ਬਾਅਦ ਜਦੋਂ ਖੋਲ ਲਿਆ, ਜਿਹੜੀ ਆਹ ਕਨੈਕਸਰ ਹੈ ਇਹਨਾਂ ਦਾ ਕੋਈ ਜਾਣੀ ਕਿ ਵੀ ਨੈਗੇਟਿਵ ਪੋਜ਼ੀਟਿਵ ਕੋਈ ਨਹੀਂ ਹੁੰਦਾ ਇਹਦਾ, ਵੀ ਆਪਾਂ ਕਹੀਏ ਲਾਲ ਕਾਲੀ ਤਾਰ ਇਹਦੇ ਕੋਈ ਨਹੀਂ ਹੁੰਦੀ, ਜਿਹੜਾ ਪਾਸਾ ਮਰਜ਼ੀ ਜਿੱਧਰ ਮਰਜ਼ੀ ਲਾ ਦਿਓ ਇਹਨੂੰ।
ਓਕੇ। ਲਓ ਜੀ,
ਇਹਨੂੰ ਉਦੋਂ ਬਾਅਦ ਇੱਕ ਤਾਰ ਆ ਜਿਹੜੀ ਇਹਦੀ ਇਧਰਲੇ ਪਾਸੇ ਵਾਲੀ, ਇਹਨੂੰ ਪਾ ਦਿਓ ਬਾਈ ਇਹਦੇ ਵਿੱਚ।
ਲਓ ਜੀ।
ਇਹਨੂੰ ਆਪਾਂ ਪਲੱਗ ਵਾਲੇ ਪਾਸੇ ਪਾ ਦਿੰਦੇ ਹੈਗੇ।
ਠੀਕ ਹੈ ਬਾਈ,
ਐਸ ਲੋਡ ਕਰਕੇ ਇਹਨੂੰ ਪੂਰਾ ਟਾਈਟ ਕਰਕੇ ਵੀ ਉਦੋਂ ਬਾਅਦ ਆ ਪੂਰਾ ਇਹਦਾ ਪੱਕਾ ਕੰਮ ਹੀ ਕਰ ਲਿਓ, ਜਾਣੀ ਕਿ ਕਹਿਣ ਦਾ ਮਤਲਬ ਤੇ ਹਾਂ ਵੀ ਉਦੋਂ ਬਾਅਦ ਆਪਦਾ ਇਹਦੇ ਉੱਤੇ ਫੈਵੀਕਵਿਕ ਲਾ ਕੇ, ਟੇਪ ਟੂਪ ਲਾ ਕੇ ਹਨਾ, ਵੀ ਜਿਹੜਾ ਇਹ ਹਿੱਲੇ ਨਾ ਮੁੜ ਕੇ।
ਠੀਕ ਹੈ ਬਾਈ। ਹਾਂ, ਆਪਾਂ ਇੱਕ ਡੈਮੋ ਕਰਕੇ ਦਿਖਾ ਰਹੇ ਹਾਂਗੇ। ਬਿਲਕੁਲ। ਹਾਂ,
ਇਹਨੂੰ ਇੱਧਰ ਚੜਾ ਦਿਓ, ਪਲੱਗ ਤੇ ਚੜਾ ਦਿਓ।
ਠੀਕ।
ਜਿਹੜੀ ਦੂਜੀ ਤਾਰ ਹੈਗੀ ਜੀ, ਇਹ ਤਾਰ ਆ ਜਿਹੜੀ ਆਪਣੀ ਪਲੱਗ ਵਾਲੀ ਤਾਰ ਆਉਂਦੀ ਆ, ਉਹ ਤਾਰ ਦੇ ਨਾਲ ਉਹਦੇ ਵਿੱਚ ਹੀ ਗਲੀ ਹੋ ਜਾਂਦੀ ਹੁੰਦੀ ਹੈਗੀ, ਕਿਉਂਕਿ ਨਟ ਜਾ ਕਸਿਆ ਹੁੰਦਾ ਨਾ ਇਹਦੇ ਵਿੱਚ ਪਲੱਗ ਦੇ ਜਿਹੜਾ ਮੂਹਰੇ ਲੱਗਿਆ ਹੁੰਦਾ।
ਓਕੇ
ਆਹ ਦੇਖੋ ਆਪਾਂ ਇਹਨੂੰ ਇਹਦੇ ਵਿੱਚ ਪਾਤਾ ਇਹ।
ਓਕੇ। ਹੁਣ ਇਹ ਪੜਾਕਾ ਤਾਂ ਨਹੀਂ ਮਾਰਦਾ ਕਿਤੇ?
ਨਾ ਨਾ ਨਾ, ਕੋਈ ਪੜਾਕਾ ਨਹੀਂ ਬਾਈ ਯਾਰ, ਤੇਰੇ ਸਾਹਮਣੇ ਸਟਾਰਟ ਕਰਕੇ ਦਿਖਾਊਂ ਤੇਰੇ, ਕੁਛ ਨਹੀਂ ਹੁੰਦਾ ਯਾਰ, ਕੋਈ ਡਰਨ ਦੀ ਲੋੜ ਨਹੀਂ।
ਕਦੇ ਬਲਾਸਟ ਹੋ ਜੇ? ਪੈਟਰੋਲ ਵਾਲੀ ਟੈਂਕੀ ਆ ਇਹ। ਪੱਕੀ ਗੱਲ ਹੈ?
ਮੈਂ ਕਿਹਾ ਲਾ ਦੇਖ ਲੈ ਯਾਰ, ਜਿੱਥੇ ਤੱਕ ਮਰਜੀ।
ਹਾਂ
ਮੈਂ ਕੱਲ ਸਾਰਾ ਇਹਦੇ ਉੱਤੇ ਪ੍ਰਯੋਗ ਕਰਕੇ ਪ੍ਰੋਪਰ ਲਾ ਕੇ, ਠੀਕ ਹੈ ਗੱਲ ਆ ਪੂਰਾ।
ਹਾਂ, ਅੱਛਾ, ਠੀਕ ਹੈ।
ਤੂੰ ਐਂ ਦੇਖ ਲੈ, ਡਾਕਟਰ ਕੋਲੋਂ ਨਿੱਕੀ ਸੀਸੀ ਮਿਲਦੀ ਹੁੰਦੀ ਹੈਗੀ ਇੱਕ ਪੀਣ ਜਿਹੜੀ ਦਿੰਦਾ ਹੁੰਦਾ ਜਿਹੜਾ ਆਪਾਂ ਨੂੰ, ਉਹ ਉਹਨਾਂ ਕੁ ਪੈਟਰੋਲ ਪਾ ਕੇ ਹਾਂ ਤੂੰ ਲਾਲਾ ਸਾਹਿਬ ਵੀ ਇੱਧਰਲੇ ਪਾਸੇ ਦੀ ਆਪਾਂ ਆਹ ਰੋਡ ਬਾਜੀਗਰਾਂ ਵਾਲਾ ਜਾ ਕੇ ਧਨੌਲੇ ਵਾਲਾ, ਹਾਂ ਪਹਿਲੇ ਪਾਸੇ ਦੀ ਆ ਗਿਆ ਸੀਗਾ ਮੈਂ, ਫੇਰ ਵੀ ਦੇਖ ਲਾ ਉਹਦੇ ਵਿੱਚ ਮਾੜਾ ਮੋਟਾ ਪਿਆ ਸੀਗਾ ਐਕਸਟਰਾ ਉਹਦਾ ਨਾਲ ਲੈ ਕੇ ਗਿਆ ਸੀ ਵੀ
ਹਾਂ ਹਾਂ, ਇੰਨੀ ਕੁ ਸੀਸੀ ਕਹਦੀ ਹੈ ਪੈਟਰੋਲ ਪਾ ਕੇ। ਹਾਂ, ਧਰੌਲੇ ਨੂੰ। ਓਕੇ, ਯਾਨੀ ਕਿ 7 ਕਿਲੋਮੀਟਰ ਇੱਥੋਂ ਹੈਗਾ ਗਾ ਧਰੌਲਾ, 5-7 ਕਿਲੋਮੀਟਰ।
ਮੌਜ ਨਾਲ ਬਾਈ। ਪਹਿਲਾਂ 40 ਪਹਿਲਾਂ ਆਹ ਦੇਖ ਲੈ, ਨਾਲੇ
ਕਿੱਕ ਮਾਰ ਦੇ। ਹਾਂ, ਐ ਹੁੰਦਾ ਸਟਾਰਟ।
ਰਾਤ ਯਾਰ ਮੈਂ ਜਮਾ ਇਹਨੂੰ ਵਿਹੜੇ ਦੇ ਵਿੱਚ ਖੜਾਇਆ ਇਹਨੂੰ ਜਮਾ, ਵਿਹੜੇ ਦੇ ਵਿੱਚ ਖੜਾ ਕੇ ਨਾ ਇਹਨੂੰ ਮੈਂ ਵੀ ਜਿਵੇਂ ਆਪਾਂ ਕਹਿ ਲਈਏ ਵੀ ਜਮਾ ਠੰਡ ਦੇ ਵਿੱਚ, ਠੀਕ ਹੈ ਗੱਲ।
ਹਾਂ, ਅੱਛਾ, ਹਾਂ, ਠੀਕ ਹੈ ਬਾਈ,
ਅੱਗੇ ਜੇ ਬਾਹਰੇ ਖੜਾ ਹੁੰਦਾ 4-5 ਕਿੱਕਾਂ ਤੇ ਹੁੰਦਾ ਸੀ ਸਟਾਰਟ, ਜਮਾ ਵਿਹੜੇ 'ਚ ਖੜਾਇਆ ਵਾ, ਇੱਕ ਅੱਧੀ ਕਿੱਕ ਵੀ ਨਹੀਂ ਮਾਰਨ ਦਿੱਤੀ ਇਹਨੇ, ਇੰਨੀ ਪੈਕਅਪ ਬਣੀ ਵੀ ਇਹਦੀ ਲਾਲਾ ਸਾਹਿਬ ਆ।
ਠੀਕ ਹੈ, ਹਾਂ, ਠੀਕ ਹੈ। ਪਿਕਅਪ ਵੀ ਦਿਖਾਉਣੇ ਆ ਇਹ ਵੀਡੀਓ ਨੂੰ। ਇੱਕ ਜਿਹੜੇ ਆਮ ਘਰ ਘਰ ਦੀ ਸਮੱਸਿਆ ਕਹਿ ਦਈਏ ਆਪਾਂ ਵੀ ਪੈਟਰੋਲ ਜਿਹੜਾ ਇੱਕ ਉੱਚੇ ਲੈਵਲ ਤੇ ਹੋ ਚੁੱਕਿਆ ਹੈ ਵੀ ਪਹੁੰਚ ਤੋਂ ਬਾਹਰ ਹੋਈ ਜਾਂਦਾ ਬਾਈ।
ਬਿਲਕੁਲ ਬਿਲਕੁਲ।
ਠੀਕ ਹੈ, ਅਗਲਾ 100 ਦਾ ਪਾਉਂਦਾ ਹੈਗਾ ਤਾਂ ਬਾਈ 5 ਕਿਲੋਮੀਟਰ ਨਹੀਂ ਜਾਂਦਾ ਹੈਗਾ ਤੇ ਜੇਬ ਦੇ ਵਿੱਚੋਂ ਪੈਸੇ ਮਤਲਬ ਨਿਕਲ ਹੀ ਜਾਂਦੇ ਨੇ।
ਬਾਹਲਾ ਜ਼ਿਆਦੇ ਬਾਈ, ਬਹੁਤ ਜ਼ਿਆਦੇ, ਜਮਾ ਨਹੀਂ ਜਾਂਦਾ ਬਾਈ।
ਪਰ ਆਹ ਹੁਣ ਡਬਲ ਐਵਰੇਜ ਦੇਊਗਾ। 50 ਰੁਪਈਆਂ ਦਾ ਕਨੈਕਸ਼ਨ ਲਾ ਕੇ ਨਾ ਤੁਸੀਂ ਡਬਲ ਐਵਰੇਜ ਆ ਜਿਹੜੀ ਇਹਦੀ ਲੈ ਸਕਦੇ ਹੋ। ਬਾਕੀ ਕੋਈ ਇੰਜਨ ਨੂੰ ਖਰਾਬੀ ਤਾਂ ਨਹੀਂ ਆਉਂਦੀ?
ਮੈਂ ਕਿਹਾ ਯਾਰ ਇਹਨੂੰ ਪਹਿਲਾਂ ਪ੍ਰੋਬਲਮ ਹੀ ਸੀਗੀ, ਠੀਕ ਹੈ ਗੱਲ, ਇੰਜਣ ਦੀ ਪ੍ਰੋਬਲਮ ਸੀਗੀ, ਮਸਾਂ ਪਹਿਲਾਂ ਮਸਾਂ ਸਟਾਰਟ ਹੁੰਦਾ ਸੀਗਾ, ਕਿਉਂਕਿ ਇਹਨੂੰ ਯੂਜ਼ ਹੀ ਬਹੁਤ ਘੱਟ ਕਰਦੇ ਸੀ ਇਹਨੂੰ ਮੋਟਰਸਾਈਕਲ ਨੂੰ।
ਓਕੇ, ਵੀ ਸਟਾਰਟ ਮਸਾਂ ਹੀ ਹੁੰਦਾ ਸੀ ਦੋ ਤਿੰਨ ਕਿੱਕਾਂ 'ਚ। ਹਾਂ, ਠੀਕ ਹੈ ਬਾਈ।
ਫੇਰ ਗਾਹਾਂ ਨੰਬਰ 2 ਤੇ ਲਾਈਟਾਂ ਇਹਦੀਆਂ ਬਿਲਕੁਲ ਨਹੀਂ ਸੀ ਚੱਲਦੀਆਂ।
ਅੱਛਾ
ਮੈਂ ਲਾਈਟਾਂ ਚਲਵਾਉਣ ਲਈ ਗਿਆ ਮਿਸਤਰੀ ਕੋਲੇ, ਮੈਨੂੰ ਕਹਿੰਦਾ ਬਾਈ ਇਹਦੀਆਂ ਕਵੈਲਾਂ ਪਾਉਣੀਆਂ ਪੈਣਗੀਆਂ।
ਅੱਛਾ, ਹਾਂ,
ਹਾਂ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦੇਖਾਂਗੇ ਯਾਰ, ਕਿਹੜਾ ਹਨੇਰੇ ਸਵੇਰੇ ਕੱਢਣਾ ਇਹ ਬਾਹਰ।
ਠੀਕ ਹੈ ਬਾਈ,
ਤੇ ਇਹ ਆ ਜਦੋਂ ਮੈਂ ਚੀਜ਼ ਪ੍ਰਯੋਗ ਕੱਲ੍ਹ ਇਹ ਕਰਿਆ, ਪਹਿਲਾਂ ਸਾਰੀ ਡੈਮੋ ਮੈਂ ਆਪਦੀ ਕਰਕੇ ਦੇਖੀ, ਰਿਜ਼ਲਟ ਕੱਢ ਕੇ ਦੇਖਿਆ।
ਹਾਂ, ਠੀਕ ਹੈ,
ਮੈਂ ਉਦੋਂ ਬਾਅਦ ਜਦੋਂ ਲਾਈਟਾਂ ਵੀ ਔਨ ਕਰਕੇ ਦੇਖੀਆਂ, ਜਿਹੜੀਆਂ ਕਹਿੰਦਾ ਸੀ ਮਿਸਤਰੀ ਵੀ ਕਵੈਲਾਂ ਪੈਣਗੀਆਂ, ਉਹਦਾ ਵੀ ਝੰਜਟ ਚੱਕਿਆ ਗਿਆ।
ਹਾਂ, ਅੱਛਾ, ਲਾਈਟ ਵੀ ਚੱਲ ਪਈ।
ਠੀਕ ਹੈ, ਪੈਕਅਪ ਲਾਈਟ ਵੀ ਚੱਲ ਪਈ, ਠੀਕ ਹੈ, ਪੈਕਅਪ ਵੀ ਜ਼ਿਆਦਾ ਹੋ ਗਈ।
ਹਾਂ ਹਾਂ,
ਜਿਹੜੀ ਐਵਰੇਜ ਆ ਜਿਵੇਂ ਪਹਿਲਾਂ ਮੰਨ ਲਈਏ 40-45 ਦੀ ਸੀ, ਠੀਕ ਹੈ ਗੱਲ, ਹੁਣ 90-95 ਤੇ ਪਹੁੰਚ ਗਈ।
ਉਹ 90 ਹੋ ਗਈ। ਓਕੇ,
ਇਹ ਕੰਮ ਆ। ਤੂੰ ਐਂ ਸੋਚ ਯਾਰ, ਆਹ ਕਨੈਕਸਰ ਜਦੋਂ ਆਪਣੇ ਘਰੇ ਸੱਤ ਵਾਲਾ ਪੱਖਾ ਕਈ ਵਾਰ ਗਰਮੀਆਂ 'ਚ ਹੁਣ ਜਦੋਂ ਆਪਾਂ
ਹਾਂ, ਘੈਂ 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 ਕਰਦਾ ਹੁੰਦਾ ਹੈਗਾ, ਉਹ ਚਲਾਤਾ ਪੂਰਾ, ਬਰੋਲੇ ਬੰਨੇ ਜਾਂਦੇ ਆ।
ਹਾਂ ਉਹ ਦੇਖ ਲਾ ਉਹਦੇ ਕਿੰਨੇ ਚੱਕਰ ਬਰੋਲੇ ਬੰਨ ਦਿੰਦਾ, ਤਾਂ ਫਿਰ ਮੋਟਰਸਾਈਕਲ ਕੀ ਚੀਜ਼ ਹੈ ਇਹਦੇ ਮੂਹਰੇ ਯਾਰ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕਰੰਟ ਦੀ ਚੱਲਣਾ ਮੋਟਰਸਾਈਕਲ ਨੇ, ਜੇ ਸਹੀ ਕਰੰਟ ਮਿਲੂ ਤਾਂ ਹੀ ਮੋਟਰਸਾਈਕਲ ਦੇ ਵਧੀਆ ਸਟਾਰਟ ਹੋਊ, ਤਾਂ ਹੀ ਵਧੀਆ ਪੈਕਅਪ ਦਊਗਾ।
ਹਾਂ, ਤੇ ਹੁਣ ਮਾੜੀ ਜਿਹੀ ਕਿੱਕ ਮਾਰ ਕੇ ਪੈਕਅਪ ਦਿਖਾ ਦੇ ਤੇ ਵੀਡੀਓ ਸ਼ੇਅਰ ਕਰ ਦਿਓ, ਘਰ ਘਰ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ।
ਮੈਂ ਕਿਹਾ ਦੇਖ ਸਕਦੇ ਹੋ ਦੋਸਤੋ, ਪੂਰੀ ਵਧੀਆ ਪੈਕਅਪ ਹੈ ਇਹਦੀ, ਠੀਕ ਆ ਗੱਲ, ਤੇ ਪੂਰਾ ਵਧੀਆ ਰਿਜ਼ਲਟ ਹੈਗਾ।
ਬਿਲਕੁਲ, ਆ ਦੇਖੋ,
ਜਿੰਨਾ ਮਰਜ਼ੀ ਇਹਨੂੰ ਜਿੱਥੇ ਮਰਜ਼ੀ ਜਿੰਨੇ ਮਰਜ਼ੀ ਬੰਦੇ ਬਿਠਾਈ ਚੱਲੋ।
ਤੇ ਇੱਕ ਵਾਰ ਆਪਣੇ ਤੌਰ ਤੇ ਇਹ ਚੀਜ਼ ਕਰਕੇ ਹਨਾ ਆਪਣਾ ਰਿਜ਼ਲਟ ਲੈ ਕੇ ਤਾਂ ਕਮੈਂਟਾਂ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਤਾਂ ਕਿ ਹੋਰ ਭਰਾ ਵੀਡੀਓ ਦੇਖ ਕੇ ਇਹ ਤਰੀਕਾ ਜੁਗਾੜ ਆ ਜਿਹੜਾ ਲਾ ਲੈਣ, ਦੇਸੀ ਵਾਲਾ ਜੁਗਾੜ ਆ। ਤੇ ਪੇਜ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਵੀਰੇ।